ਜਿੰਦਾਬਾਦ, ਜਿੰਦਾਬਾਦ। ਪਾਵਰਕੌਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਵਰਕੌਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਨਾਂ ਗੱਲੋਂ ਕੱਟ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਨਾਂ ਗੱਲੋਂ ਚੌਵੀ ਘੰਟੇ ਦੇ ਕੱਟ ਲਾਉਣ ਵਾਲੀ ਪਾਵਰਕੌਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੱਕਾਂ ਲਈ ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ।
ਉਹਨਾਂ ਨਾਲ ਗੱਲ ਕੀਤੀ ਹੈ ਜੀ। ਉਹ ਅਧਿਕਾਰੀ ਤਾਂ ਸਾਨੂੰ ਕਹਿੰਦੇ, ਸਾਨੂੰ ਕੀ ਕਰ ਦਿਓਗੇ, ਸਾਡੀ ਬਦਲੀ ਕਰਵਾ ਦਿਓਗੇ ਵੱਧ ਤੋਂ ਵੱਧ। ਉਹ ਮੇਰੀ ਗੱਡੀ ਖੜੀ ਆ, ਅੰਦਰ ਮੇਰਾ ਟਰੰਕ ਪਿਆ, ਮੇਰੀ ਗੱਡੀ 'ਚ ਰਖਵਾ ਦਿਓ, ਮੈਂ ਚਲੇ ਜਾਂਦਾ।
ਕੀ ਨਾਂ ਕੀ ਉਹਨਾਂ ਦਾ?
ਮਨਜੀਤ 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 ਸਿੰਘ, ਮਨਜੀਤ ਸਿੰਘ।
ਦੋਸਤੋ, ਤੁਸੀਂ ਦੇਖ ਰਹੇ ਹੋ ਰੀਅਲ ਨਿਊਜ਼ ਚੈਨਲ। ਇਸ ਵੇਲੇ ਮੌਜੂਦ ਹਾਂ ਅਸੀਂ ਠੱਠਾ ਕਿਸ਼ਨ ਸਿੰਘ ਵਾਲੇ ਚ, ਜਿੱਥੇ ਕਿ ਪਾਵਰ ਗ੍ਰਿਡ ਹੈ। ਇਹ ਇਲਾਕੇ ਦੇ ਜਿਹੜੇ ਨੇੜੇ ਨੇੜੇ ਦੇ ਪਿੰਡ ਨੇ, ਉਹਨਾਂ ਨੂੰ ਬਿਜਲੀ ਸਪਲਾਈ ਕਰਦਾ ਹੈ। ਇੱਥੇ ਪਿੰਡ ਕੱਚਰਭੰਨ ਤੋਂ ਜਿਹੜੇ ਕਿ ਸਰਪੰਚ ਜੱਸ ਤੇ ਉਹਨਾਂ ਦੇ ਨਾਲ ਹੋਰ ਜਿਹੜੇ ਪਿੰਡ ਵਾਸੀ ਨੇ, ਉਹ ਇੱਥੇ ਪਹੁੰਚੇ ਨੇ। ਕਾਰਨ ਕੀ ਹੈ ਇੱਥੇ ਪਹੁੰਚਣ ਦਾ, ਗੱਲਬਾਤ ਇਹਨਾਂ ਨਾਲ ਹੀ ਕਰ ਲੈਂਦੇ ਆ। ਵੀਰ ਜੀ, ਕੀ ਕਾਰਨ ਹੈ ਤੁਹਾਡਾ ਇੱਥੇ ਪਹੁੰਚਣ ਦਾ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਜੀ, ਰਾਤੀ ਨੌ ਵੱਜ ਕੇ ਕੋਈ ਇਕਤਾਲੀ ਮਿੰਟ ਤੇ ਸਾਨੂੰ ਜੋ ਚੌਵੀ ਘੰਟੇ ਸਪਲਾਈ ਆਪਣੀ ਚੱਲਦੀ ਇੱਥੋਂ ਠੱਠਾ ਸਾਹਿਬ ਤੋਂ, ਉਹਦੇ ਗਰੁੱਪ ਵਿੱਚ ਮੈਸੇਜ ਆਉਂਦਾ ਜੀ ਵੀ ਜਿਹੜਾ ਤੁਹਾਡਾ ਯੂਪੀਐਸ ਸੰਤੂ ਵਾਲਾ ਸਾਡੇ ਫੀਡਰ ਦਾ ਨਾਮ ਆ, ਇੱਥੋਂ ਸਾਨੂੰ ਲਾਈਟ ਚੱਲਦੀ ਆ, ਵੀ ਇਹ ਫਾਲਟ ਹੋ ਚੁੱਕਿਆ। ਚਲੋ ਨੌ ਵੱਜ ਕੇ ਇਕਤਾਲੀ ਮਿੰਟ ਤੇ ਫਾਲਟ ਹੋਇਆ ਸੀ। ਅਸੀਂ ਸੋਚਿਆ ਵੀ ਹੁਣ ਰਾਤ ਨੂੰ ਕਿਹੜੇ ਅਧਿਕਾਰੀ ਨੂੰ ਆਪਾਂ ਪਰੇਸ਼ਾਨ ਕਰਾਂਗੇ ਜਾਂ ਕੀ ਕਰਾਂਗੇ। ਅਸੀਂ ਜਦੋਂ ਸਵੇਰ ਉੱਠ ਕੇ ਮਹਿਕਮੇ ਨਾਲ ਕੀਤੀ ਗੱਲਬਾਤ ਵੀ ਸਾਡਾ ਫਾਲਟ ਜਿਹੜਾ ਰਾਤ ਫਾਲਟ ਸੀ ਕਲੀਅਰ ਕੀਤਾ ਜਾਵੇ, ਤਾਂ ਸਾਨੂੰ ਜਵਾਬ ਮਿਲਿਆ ਕਿ ਰਾਤ ਤਾਂ ਲਾਈਟ ਚੱਲਦੀ ਰਹੀ ਹੈ। ਫਿਰ ਅਸੀਂ ਜਦੋਂ ਪੂਣਛਣ ਕੀਤੀ ਤਾਂ ਸਾਨੂੰ
ਲਾਈਟ ਬੰਦ ਸੀਗੀ, ਤੁਹਾਨੂੰ ਕਹਿੰਦੇ ਕਿ ਚੱਲਦੀ ਪਈ।
ਹਾਂਜੀ, ਸਾਨੂੰ ਕਿਹਾ ਗਿਆ ਲਾਈਟ ਚੱਲਦੀ ਗਈ ਆ। ਉਹਦਾ ਕਾਰਨ ਇਹ ਸੀਗਾ ਬਾਈ ਜੀ ਵੀ ਜਿਹੜਾ ਸਾਡਾ ਸਵਿੱਚ ਆ ਨਾ, ਸਾਡੇ ਪਿੰਡਾਂ ਦਾ, ਦੋਵਾਂ ਪਿੰਡਾਂ ਦੇ ਰਾਹ ਦੇ ਵਿੱਚ ਇੱਕ ਸਵਿੱਚ ਲੱਗਾ ਹੋਇਆ ਮੱਲਾਂ ਵਾਲਾ ਰੋਡ ਤੇ।
ਠੀਕ ਹੈ।
ਸੰਤੂ ਵਾਲੇ ਦੇ ਕੁਝ ਬੰਦਿਆਂ ਨੇ ਇੱਥੋਂ ਦੇ ਜੋ ਗ੍ਰਿਡ ਤੇ ਮੁੰਡਾ ਡਿਊਟੀ ਸੀ, ਉਹਦੀ ਮਿਲੀ ਭੁਗਤ ਨਾਲ ਮਨਜੀਤ ਸਿੰਘ ਦੀ ਨਾਲ ਰਲ ਕੇ ਸਾਡੀ ਉਹ ਸੁੱਚ ਕੱਟ ਕੇ ਜਿਹੜੀ ਸਾਡੀ ਸਪਲਾਈ ਉਹ ਸੰਤੂ ਵਾਲੇ ਨੂੰ ਰਾਤ ਕੱਲੇ ਸੰਤੂ ਵਾਲੇ ਨੂੰ ਚਲਾਈ ਗਈ ਆ, ਤੇ ਸਾਡੇ ਜੋ ਚੌਵੀ ਘੰਟੇ ਸਪਲਾਈ ਬੰਦ ਰਹੀ ਆ। ਨਿੱਕੇ ਨਿੱਕੇ ਬੱਚੇ, ਸਾਰਾ ਪਿੰਡ ਸ- ਮੱਛਰ ਦੇ ਵਿੱਚ ਤੜਫਦਾ ਰਿਹਾ ਜੀ। ਬਹੁਤ ਬੁਰਾ ਹਾਲ ਆ, ਲੋਕਾਂ ਦੀਆਂ ਟੈਂਕੀਆਂ 'ਚੋਂ ਪਾਣੀ ਤੱਕ ਖਤਮ ਹੋ ਗਿਆ ਜੀ, ਪੀਣ ਵਾਲਾ ਪਾਣੀ ਖਤਮ ਹੋ ਗਿਆ ਤੇ ਸਾਰਾ ਨਾ ਕੱਲ, ਚਲੋ ਕੱਲ ਦਿਨ ਤਾਂ ਪਰਮਿਟ ਸੀਗਾ ਜੀ, ਤੇ ਰਾਤ ਨੂੰ ਇਹਨਾਂ ਨੇ ਸਾਡੀ ਉਹ ਸੁੱਚ ਕੱਟ ਕੇ ਜਿਹੜੀ ਲਾਈਟ ਆ ਸੰਤੂ
ਨਹੀਂ ਕੋਈ ਉਹਦੀ ਜਿਹੜਾ ਇਹ ਉੱਥੋਂ ਦਾ ਮੁੰਡਾ ਜਿਹੜਾ ਸੰਤੂ ਵਾਲੇ ਦਾ ਕਹਿੰਦੇ ਪਏ ਹੋ, ਉਹਦੀ ਕੋਈ ਲਾਗ ਡਾਟ ਆ ਤੁਹਾਡੇ ਪਿੰਡ ਨਾਲ?
ਜੀ, ਨਹੀਂ, ਲਾਗ ਡਾਟ ਦਾ ਸਾਨੂੰ ਤਾਂ ਪਤਾ ਨਹੀਂ ਹੈ ਜੀ। ਇਹ ਜਦੋਂ ਅੱਗੇ ਤਿੰਨ ਚਾਰ ਵਾਰ ਹੋ ਗਿਆ ਜੀ। ਇੱਕ ਵਾਰ ਸਾਡੀਆਂ ਅੱਗੇ ਉਹਨਾਂ ਨੇ ਤਾਰਾਂ ਵੱਢ ਦਿੱਤੀਆਂ ਜੀ, ਉਹ ਅਸੀਂ ਐਸਡੀਓ ਸਾਹਿਬ ਦੇ ਧਿਆਨ 'ਚ ਲਿਆਂਦਾ। ਫਿਰ ਉਹਨਾਂ ਨੇ ਸਾਡੀਆਂ ਰਾਤ ਨੂੰ ਦਸ ਵਜੇ ਤੱਕ ਤਾਰਾਂ ਜੜਵਾ ਕੇ ਸਾਡੀ ਲਾਈਟ ਚਲਵਾਈ। ਤੇ ਜਦੋਂ ਵੀ ਕੋਈ ਗੱਲ ਹੁੰਦੀ ਆ ਜੀ, ਮਾੜਾ ਜਿਹਾ ਕੋਈ ਹਵਾ ਬੁੱਲਾ ਆਉਂਦਾ ਵਾ ਜਾਂ ਕੋਈ ਗੱਲ ਹੁੰਦੀ ਆ, ਤੇ ਜਾ ਕੇ ਸਵਿੱਚ ਕੱਚਰਭੰਨ ਦੀ ਕੱਟ ਦਿੰਦੇ।
ਤੁਸੀਂ ਗੱਲ ਕੀਤੀ ਇੱਥੇ ਜੇਈ ਜਾਂ ਜਿਹੜੇ ਵੀ ਅਧਿਕਾਰੀ ਇੱਥੇ ਹੈਗੇ ਨੇ?
ਹਾਂਜੀ, ਅਸੀਂ ਉਹਨਾਂ ਨਾਲ ਗੱਲ ਕੀਤੀ ਹੈ ਜੀ। ਉਹ ਅਧਿਕਾਰੀ ਤਾਂ ਸਾਨੂੰ ਕਹਿੰਦੇ, ਸਾਨੂੰ ਕੀ ਕਰ ਦਿਓਗੇ, ਸਾਡੀ ਬਦਲੀ ਕਰਵਾ ਦਿਓਗੇ ਵੱਧ ਤੋਂ ਵੱਧ। ਉਹ ਮੇਰੀ ਗੱਡੀ ਖੜੀ ਆ, ਅੰਦਰ ਮੇਰਾ ਟਰੰਕ ਪਿਆ, ਮੇਰੀ ਗੱਡੀ 'ਚ ਰਖਵਾ ਦਿਓ, ਮੈਂ ਚਲੇ ਜਾਂਦਾ।
ਕੀ ਨਾਂ ਕੀ ਉਹਨਾਂ ਦਾ?
ਮਨਜੀਤ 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 ਸਿੰਘ, ਮਨਜੀਤ ਸਿੰਘ।
ਹਾਂ, ਦੇਖੋ ਕਿੱਡਾ ਡਰ ਲੈ ਚੁੱਕਾ ਹੈ ਇਸ ਸਰਕਾਰ ਦੇ ਵਿੱਚ ਵੀ, ਜਦੋਂ ਕਿ ਇਹ ਸਰਕਾਰ ਕਹਿੰਦੀ ਹੈ ਕਿ ਇਮਾਨਦਾਰੀ ਨਾਲ ਕੰਮ ਕਰੋ ਤੇ ਕੰਮ ਇਮਾਨਦਾਰੀ ਨਾਲ ਲਿੱਤ- ਲਿੱਤਾ ਜਾਏਗਾ ਤੇ ਕਿਸੇ ਨੂੰ ਬੇਈਮਾਨੀ ਨਹੀਂ ਕਰਨ ਦਿੱਤੀ ਜਾਊਗੀ, ਤੇ ਉਹ ਅਧਿਕਾਰੀ ਕਹਿੰਦਾ ਹੈ ਕਿ ਮੇਰਾ ਅਹ, ਵੱਧ ਤੋਂ ਵੱਧ ਮੇਰੀ ਬਦਲੀ ਕਰਾ ਦਿਓਗੇ, ਮੈਂ ਆਪਦੀ ਮਰਜ਼ੀ ਨਾਲ ਲਾਈਟ ਛੱਡਾਂ ਜਾਂ ਚਲਾਵਾਂ। ਤੇ ਅਹ, ਉਹਦੀ ਗੱਡੀ ਕਹਿੰਦਾ ਤਿਆਰ ਖੜੀ ਹੈ ਤੇ ਟਰੰਕ ਮੇਰਾ ਤਿਆਰ ਹੈ।
ਬਿਨਾਂ ਕਿਸੇ ਨੇ।
ਅਹ, ਵੀਰ ਜੀ, ਕੀ ਕਹਿਣਾ ਚਾਹੋਗੇ ਤੁਸੀਂ ਇਸ ਨੂੰ?
ਵਾ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਥ ਸਿੰਘ ਪ੍ਰਧਾਨ ਬੋਲਦਾ ਬਲਾਕ ਮੱਲਾਂ ਵਾਲਾ। ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਡੀ ਸੁੱਚ ਇਹਨਾਂ ਨੇ ਸੰਤੂ ਵਾਲੇ ਬੰਦਿਆਂ ਕੱਟਤੀ, ਮਨਜੀਤ ਸਿੰਘ ਦੀ ਮਿਲੀ ਭੁਗਤਣਾ। ਅਸੀਂ ਇਹਨਾਂ ਨੂੰ ਆਣ ਕੇ ਆਖਿਆ ਵੀ ਤੁਸੀਂ ਸਾਡੀ ਬਿਜਲੀ ਸਾਨੂੰ ਚਾਹੀਦੀ ਆ, ਵੀ ਸਾਡੀ ਸੁੱਚ ਨਹੀਂ ਸੀ ਕੱਟਣੀ। ਉਹ ਮੁੰਡੇ ਨੇ ਥੋੜਾ ਜਿਹਾ ਗਲਤ ਬੋਲਿਆ ਆਉਂਦਾ ਵੀ ਸਾਡਾ ਟਰੰਕ ਮੇਰਾ ਤਿਆਰ ਆ ਤੇ ਮੇਰੀ ਗੱਡੀ ਵੀ ਤਿਆਰ ਆ, ਵੱਧ ਤੋਂ ਵੱਧ ਮੇਰੀ ਬਦਲੀ ਕਰਾ ਦੋਗੇ।
ਹੂੰ
ਸੰਤੂ ਵਾਲਾ ਬੰਦਾ ਆਣ ਕੇ ਕੀ ਮੁਖਤਿਆਰ ਸਿੰਘ ਦਾ ਮੁੰਡਾ ਪੱਪੀ ਬਸੰਤ ਸਿੰਘ ਪੁੱਤਰ ਮੁਖਤਿਆਰ ਸਿੰਘ, ਉਹ ਕਹਿੰਦਾ ਮੈਂ ਸੁੱਚ ਫਿਰ ਵੀ ਕੱਟੂੰਗਾ।
ਹਾਂ, ਬਸੰਤ ਸਿੰਘ ਪੁੱਤਰ।
ਸਾਡੀ ਮੰਗ ਆ
ਉਹ ਉਹ ਸਰਕਾਰੀ ਲੱਗਾ ਕਿ ਪ੍ਰਾਈਵੇਟ?
ਨਹੀਂ ਨਹੀਂ, ਪ੍ਰਾਈਵੇਟ ਹੈ ਜੀ ਇਹ।
ਪ੍ਰਾਈਵੇਟ, ਸਾਡੀ ਮੰਗ ਆ ਵੀ ਉਹ ਤੇ ਠੋਕ ਕੇ ਪਰਚਾ ਹੋਣਾ ਚਾਹੀਦਾ।
ਅੱਛਾ।
ਸਾਡੇ ਸਾਰੇ ਪਿੰਡ ਦਾ ਏਕਤਾ, ਅਸੀਂ ਨਾਲ ਸਾਰੇ ਇਕੱਠੇ ਤੁਰਾਂਗੇ। ਉਹ ਸਾਡੀ ਸੁੱਚ ਕਿਉਂ ਕੱਟ ਸਕਦਾ? ਜੇ ਉਸ ਤਰ੍ਹਾਂ ਅਸੀਂ ਪਰਮਿਟ ਮੰਗਦੇ ਆ, ਸਾਨੂੰ ਇਹਦੇ ਐਸਡੀਓ ਜੇਈ ਆਣ ਕੇ ਜਾਂ ਲਾਈਨਮੈਨ ਫੋਨ ਅ, ਕਰੇ, ਸਾਈਨ ਕਰੇ ਤੇ ਕਰਾਂਗੇ। ਉਸ ਤਰ੍ਹਾਂ ਇਹ ਸਾਨੂੰ ਪਰਮਿਟ ਨਹੀਂ ਦਿੰਦੇ। ਰਾਤ ਪਰਮਿਟ ਉਹਨੇ ਬਿਨਾਂ ਕਹਿਣ ਤੋਂ ਸੁੱਚ ਕੱਟ ਕੇ ਤੇ ਸੁੱਚ ਕੱਟਤੀ ਤੇ ਸਾਡੇ ਬਿਜਲੀ ਸਾਡੇ ਗਰੀਬਾਂ ਦੇ, ਚਲੋ ਜ਼ਿਮੀਂਦਾਰਾਂ ਦੇ ਤਾਂ ਕਿਸੇ ਇਨਵੇਟਰ ਹੈਗਾ, ਕਿਸੇ ਦੇ ਪੱਖਾ ਚੱਲਦਾ, ਗਰੀਬਾਂ ਦੇ ਕੀ ਹਾਲ ਆ, ਮੱਛਰ ਦਾ ਬੁਰਾ ਹਾਲ ਆ, ਜਵਾਕ ਤੜਫਦੇ ਰਹੇ ਲੋਕਾਂ ਦੇ।
ਹੂੰ
ਤੇ ਜੇ ਸਵੇਰੇ ਸਿਆਣੀ ਸਾਢੇ ਸੱਤ ਵੇਖੀ, ਹਾਂ ਸਵੇਰੇ ਸਾਢੇ ਸੱਤ ਵਜੇ ਮੈਨੂੰ ਸਰਪੰਚ ਸਾਹਿਬ ਨੇ ਫੋਨ ਕੀਤਾ, ਜਸਵੰਤ ਸਿੰਘ ਨੇ, ਵੀ ਆਪਾਂ ਬੰਦਿਆਂ ਨੇ ਇਕੱਠੇ ਹੋਣਾ, ਸਾਰੇ ਪਿੰਡ 'ਚ ਆਵਾਜ਼ ਦਿੱਤੀ, ਬੰਦੇ ਇਕੱਠੇ ਹੋਏ ਆ ਤੇ ਆਹ ਗ- ਗੱਲ ਆ।
ਬਿਲਕੁਲ, ਉਹ ਹੁਮਸ ਬਹੁਤ ਜ਼ਿਆਦਾ ਹੈਗੀ ਹੈ। ਹੂੰ
ਤੇ ਸਾਡੀ ਮਿਹਰਬਾਨੀ ਕਰਕੇ ਜਾਂ ਤਾਂ ਸਾਡੀ ਤੋਂ ਸੁੱਚ ਕ- ਲਾਹ ਕੇ ਸਾਡਾ ਕਲੀਅਰ ਸਿੱਧਾ ਕੀਤਾ ਜਾਵੇ ਵੀ ਸੌਂਤੂਏ ਦੀ ਦੁਬਾਰਾ ਨਾ ਕੱਟਣ, ਤੇ ਜ- ਉਹਦੇ ਤੇ ਮੇਨ ਪਰਚਾ ਹੋਣਾ ਚਾਹੀਦਾ ਜਿਹੜੇ ਬੰਦੇ ਨੇ ਨਜਾਇਜ਼ ਸਾਡੇ ਕੀਤਾ।
ਜਾਂ ਅਸੀਂ ਸਾਨੂੰ ਆਪਣਾ ਉਹ ਜੇਈ ਨਾਲ ਜਾਂ ਉਹ ਵਰਕਰ ਨਾਲ ਮਿਲਾ ਸਕਦੇ ਹੋ ਇਸ ਵੇਲੇ ਜਿਹੜੇ ਹੈ ਇੱਥੇ ਅੰਦਰ?
ਹਾਂਜੀ ਹਾਂਜੀ, ਇੱਥੇ ਮ- ਮੌਜੂਦ ਨੇ।
ਮਿਲਾਓ ਜਰਾ ਉਹਨਾਂ ਨਾਲ, ਉਹਨਾਂ ਨਾਲ ਗੱਲ ਕਰਦੇ।
ਇਹ ਹੋਰ ਹੋਰ ਵੀ ਲੈਣਾ ਪੰਜਾਬ ਦਾ ਬੰਦਿਆਂ ਬਿਆਨ।
ਜੇਈ ਸਾਹਿਬ, ਅਹ, ਤੁਸੀਂ ਜੇਈ ਸਾਹਿਬ, ਜੇਈ ਸਾਹਿਬ ਇਹ ਨਾ
ਇਹ ਗ੍ਰੈਡ ਤੇ ਡਿਊਟੀ ਹੈ ਨਾ।
ਜੇਈ ਸਾਹਿਬ, ਜਿਹੜੀ ਇਹ ਰਾਤ ਘਟਨਾ ਵਾਪਰੀ ਹੈ, ਕੀ ਕਾਰਨ ਕੀ?
ਰਾਤ ਫਾਲਟ ਹੋਇਆ ਸੀਗਾ ਜੀ। ਚੌਵੀ ਘੰਟੇ ਜਿਹੜਾ ਸੰਤੂ ਵਾਲਾ ਤੇ ਕੱਚਰਭੰਨ ਦੋ ਪਿੰਡ ਇਕੱਠੇ ਹੀ ਚੱਲਦੇ ਆ ਜੀ।
ਹੂੰ
ਉਹ ਰਾਤ ਸੁੱਚ ਕੱਟ ਕੇ ਇਹਨਾਂ ਨੇ ਬਾਅਦ ਟਰਾਈ ਲਈ ਤੇ ਸੰਤੂ ਵਾਲਾ ਹੋਲਡ ਹੋ ਗਿਆ ਸੀਗਾ। ਸਵੇਰੇ ਪੰਜ ਵਜੇ ਫਿਰ ਫਾਲਟ ਹੋ ਗਿਆ ਜੀ। ਇਹ ਕਹਿੰਦੇ ਸੁੱਚ ਜਿਹੜੇ ਹੁਣ ਪਿੰਡ ਵਾਲੇ ਕਹਿੰਦੇ ਇਹਨਾਂ ਦਾ ਆਪਸੀ ਕੋਈ ਹੈਗਾ ਵਾ, ਉਹ ਕਹਿੰਦੇ ਅਸੀਂ ਸੁੱਚ ਕੱਟਣ ਨਹੀਂ ਦੇਣੀ। ਉਹ ਕੱਟ ਕੇ ਟਰਾਈ ਲਈ, ਅੱਧਾ ਚੱਲਿਆ ਸੀਗਾ। ਹੁਣ ਅਸੀਂ ਤਾਂ ਚਲਾਉਣ ਨੂੰ ਬੈਠੇ ਜੀ, ਚਲਾਉਣ ਨਹੀਂ ਦਿੰਦੇ ਜੀ।
ਇੱਕ ਗੱਡੀ ਆਪਣੇ ਬਦਲੀ ਦੀ ਗੱਲ ਕਹੀ ਗਈ ਕਿ ਸਾਡੀ ਬਦਲੀ ਕਰ ਦਿਓ, ਚਾਹੇ ਮੇਰੇ ਟਰੰਕ ਅੰਦਰ ਪਿਆ, ਗੱਡੀ ਤਿਆਰ ਬੈਠੀ ਪਈ ਹੈ ਕਿ ਸੈਲਫ ਮਾਰਾਂਗਾ ਮੈਂ ਚਲਾ ਜਾਵਾਂਗਾ। ਇਹ ਇਹ ਕੀ ਮਤਲਬ ਹੈ ਇਹ ਚੀਜ਼ ਦਾ?
ਨਹੀਂ, ਇਹਦੇ ਬਾਰੇ ਨਹੀਂ ਮੈਨੂੰ ਪਤਾ ਜੀ, ਇਹਨਾਂ ਨੂੰ ਕਿਹਾ ਹੋਣਾ ਬਦਲੀ ਦਾ, ਬਦਲੀ ਦੀ ਗੱਲ ਨਹੀਂ।
ਅਹ ਵੀਰ ਜੀ, ਕੀ ਨਾਮ ਆਪਣਾ?
ਮਨਦੀਪ ਸਿੰਘ।
ਕੀ ਕਾਰਨ ਕੀ ਸੀਗਾ ਰਾਤ ਇਹਨਾਂ ਦੀ ਸਵਿਚ ਕੱਟੀ ਗਈ ਹੈ? ਤੇ
ਰਾਤ ਜੀ ਯੂਪੀਐਸ ਸੰਤੂ ਵਾਲਾ ਫਾਲਟ ਹੋਇਆ ਜੀ, ਆਪਾਂ ਮੈਸੇਜ ਪਾਤਾ ਵੀ ਫਾਲਟ ਹੋ ਗਿਆ ਹੈ।
ਹੂੰ ਠੀਕ ਹੈ।
ਬਾਅਦ ਵਿੱਚ ਘੰਟੇ ਬਾਅਦ ਆਪਾਂ ਟਰਾਈ ਲਈ ਆ ਜੀ ਤੇ ਫੀਡਰ ਹੋਲਡ ਹੋ ਗਿਆ। ਸਾਨੂੰ ਬਿਜਲੀ ਗ੍ਰਿਡ ਦਾ ਪਤਾ ਵਾ ਵੀ ਅਸੀਂ ਚਲਾਈਏ ਲਾਈਨ, ਇੱਕ ਵਾਰੀ ਟਰਾਈ ਲਈ ਤੇ ਚੱਲ ਪਿਆ। ਸਾਨੂੰ ਨਹੀਂ ਪਤਾ ਬਾਹਰ ਕਿਸੇ ਨੇ ਲਾਈਨ 'ਤੇ ਕੀ ਕੀਤਾ ਕੀ ਨਹੀਂ ਕੀਤਾ, ਅਸੀਂ ਬਾਹਰ ਜਾ ਕੇ ਵੇਖ ਨਹੀਂ ਸਕਦੇ। ਸਾਡੇ ਮਕਸਦ ਇਹ ਵੀ ਇੱਕ ਟਰਾਈ ਲਈਏ, ਲੋਕ ਗਰਮੀ 'ਚ ਨਾ ਮਰਨ, ਤੇ ਅਸੀਂ ਚੱਲ ਚਲਾਤੀ, ਚੱਲ ਪਈ। ਰਾਹ 'ਚ ਮੈਨੂੰ ਨਹੀਂ ਜੀ ਪਤਾ ਕਿੰਨੇ ਸੁੱਚ ਕੱਟਿਆ, ਕੀ ਕੀਤਾ ਕੀ ਨਹੀਂ ਕੱਟਿਆ ਜੀ। ਠੀਕ ਹੈ।
ਇਹ ਦੋ ਪਿੰਡਾਂ ਦਾ ਅਲੱਗ-ਅਲੱਗ ਸੋਚ ਹੈ?
ਹਾਂਜੀ, ਅਲੱਗ-ਅਲੱਗ ਸੋਚਿਆ ਹੈ। ਹੁਣ ਰਾਹ 'ਚੋਂ ਪਤਾ ਨਹੀਂ ਕਿੰਨੇ ਕੱਟਦਾ ਕਿੰਨੇ ਨਹੀਂ ਕੱਟਦਾ। ਆਪਣੇ ਤੋਂ ਗ੍ਰਿਡ 'ਚ ਜਿਹੜਾ ਫੀਡਰ ਆ ਉਹ ਆਉਣਾ ਚੱਲਦਾ ਪਿਆ ਸਾਰਾ ਕੁਝ।
ਪਰ ਉਹਨਾਂ ਵੱਲੋਂ ਤਾਂ ਇਲਜ਼ਾਮ ਤੁਹਾਡੇ ਤੇ ਲਾਏ ਜਾ ਰਹੇ ਕਿ ਤੁਸੀਂ ਇੱਥੇ ਕੰਮ ਕਰਦੇ ਹੋ ਕਿ ਪਿੰਡ ਵਾਸਤੇ ਨਾਲ ਹੀ ਪਿੰਡ ਆਪਣਾ, ਤੇ ਫਿਰ ਵੀ ਲਾਈਟ ਕੱਟੀ ਗਈ ਹੈ।
ਨਹੀਂ, ਇਲਜ਼ਾਮ ਮੇਰੀ ਗੱਲ ਸੁਣੋ, ਮੇਰਾ ਏਰੀਆ ਤਰਨਤਾਰਨ, ਮੈਨੂੰ ਹਮਦਰਦੀ ਕਿਸੇ ਨਾਲ ਨਹੀਂ ਹੈਗੀ, ਨਾ ਮੈਨੂੰ ਕੋਈ ਇੱਥੇ ਜਾਣਦਾ।
ਅੱਛਾ।
ਮੈਂ ਤੇ ਆਪਣੀ ਤੌਰ 'ਤੇ ਟਰਾਈ ਲਈ, ਫੀਡਰ ਚੱਲ ਗਿਆ ਜੀ। ਬਸ ਹੁਣ ਇਸ ਤੋਂ ਬਾਅਦ ਮੈਂ ਕੁਛ ਕੀਤਾ ਨਹੀਂ। ਅੱਗੇ ਜੋ ਇਹ ਕਹੀ ਜਾਣ ਆਪਾਂ।
ਇੱਕ ਜਿਹੜੀ ਬਦਲੀ ਦੀ ਗੱਲ ਕਹੀ ਜਾ ਰਹੀ ਹੈ, ਉਹ ਕਿ- ਕਿਸ ਦੀ ਸ਼ਹਿ ਮਤਲਬ?
ਇਹਨਾਂ ਨੇ ਇਹਨਾਂ ਨੇ ਇਹਨਾਂ ਨੇ ਕੀ ਕਿਹਾ ਕਿ ਅਸੀਂ ਪ੍ਰੈਸ ਰਿਪੋਰਟ ਸੱਦਣਾ, ਅਸੀਂ ਤੁਹਾਡੇ ਜਿਹੜੀ ਲੌਕ ਸ਼ੀਟ ਬਣਾਉਂਦੇ ਆ ਉਹਦੀਆਂ ਫੋਟੋਆਂ ਖਿੱਚਣੀਆਂ, ਐਂ ਕਰਨਾ ਜਾਂ ਕਰਨਾ। ਮੈਂ ਕਿਹਾ ਜੀ ਆ ਲਓ, ਜੋ ਕਰਨਾ ਕਰ ਲਓ। ਮੈਂ ਕਿਹਾ ਕਿ ਮੈਂ ਅੱਗੇ ਤਰਨ ਤਾਰਨ ਨੂੰ ਇੱਥੇ ਆ ਕੇ ਬੈਠਾ ਵਾਂ, ਅਸੀਂ ਗ੍ਰਿਡ ਹੀ ਚਲਾਉਣਾ, ਹੋਰ ਕਿਤੇ ਚਲਾ ਲਾਂਗੇ ਜਾ ਕੇ, ਵੀ ਜੇ ਤੁਸੀਂ ਬਦਲੀ ਕਰਾਉਣੀ ਤੇ ਕਰਾ ਦਿਓ। ਆਹ ਗੱਲ ਹੋਈ, ਹੋਰ ਕੋਈ ਗੱਲ ਨਹੀਂ ਹੋਈ।
ਅਹ ਜਿਵੇਂ ਕਿ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਜਿਹੜੇ ਪਿੰਡ ਵਾਸੀਆਂ ਵੱਲੋਂ ਜਿਹੜੇ ਇਲਜ਼ਾਮ ਲਾਏ ਗਏ ਨੇ ਤੇ ਉਹਦੇ ਤਹਿਤ ਜੇ ਇਹ ਰੁੱਖੇ ਬੋਲੇ ਤਾਂ ਮੈਂ ਇਹ ਗੱਲ ਕਹੀ ਹੈ। ਅਹ ਕੀ ਸਮਝਦੇ ਹੋ ਤੁਸੀਂ ਇਸ ਗੱਲ ਨੂੰ?
ਦੇਖੋ ਜੀ ਬਾਈ ਜੀ, ਅਸੀਂ ਕੋਈ ਵੀ ਇਹਨਾਂ ਨਾਲ ਆ ਕੇ ਪਿਆਰ ਨਾਲ ਸਤਿਕਾਰ ਨਾਲ ਹੀ ਇਹਨਾਂ ਨਾਲ ਗੱਲ ਕੀਤੀ ਆ ਵੀ ਬਾਈ ਜੀ ਸਾਡੀ ਲਾਈਟ ਕਿਉਂ ਬੰਦ ਰਹੀ ਆ, ਵੀ ਸਾਡੀ ਸੁੱਚ ਕਿਹਨੇ ਕੱਟੀ ਆ। ਕੋਈ ਇਹਨਾਂ ਨੂੰ ਰੁੱਖਾ ਨਹੀਂ ਬੋਲਿਆ। ਸਭ ਤੋਂ ਪਹਿਲਾਂ ਇਹ ਸਾਨੂੰ ਰੂਡਲੀ ਬੋਲੇ ਆ। ਇਹਨਾਂ ਨੇ ਸਾਨੂੰ ਆਉਂਦਿਆਂ ਨੂੰ ਇਹ ਕਿਹਾ ਵੀ ਮੇਰੇ ਕੋਲੇ ਸੰਤੂਵਾਲ ਦੇ ਪ੍ਰਾਈਵੇਟ ਬੰਦੇ ਆਏ ਆ, ਚਾਰ ਜਣੇ ਆਏ ਆ, ਉਹਨਾਂ ਨੇ ਆ ਕੇ ਮੈਨੂੰ ਕਿਹਾ ਵੀ ਤੁਸੀਂ ਟਰਾਈ ਲੈ ਲਓ। ਹੁਣ ਇਹ ਮੁੱਕਰ ਰਹੇ ਆ।
ਉਹ ਕਿੱਥੇ ਬੰਦੇ ਹੁਣ?
ਉਹ ਪਤਾ ਨਹੀਂ ਸਾਨੂੰ, ਇਹ ਇਹ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਨਾ। ਹੁਣ ਇਹ ਕਹਿੰਦੇ ਬੰਦੇ ਸ-
ਇਹ ਸਭ ਉਹ ਬੰਦੇ ਕਿੱਥੇ ਜਿਹੜੇ?
ਅਸੀਂ ਕਿਸੇ ਦੇ ਕਹਿਣ ਤੇ ਟਰਾਈ ਚਲਾਈ ਨਹੀਂ, ਸਾਨੂੰ ਪਤਾ ਨਹੀਂ ਬੰਦੇ ਆਏ ਕਹਿੰਦੇ ਲਾਈਟ ਬੰਦ, ਅਸੀਂ ਕਿਹਾ ਫਾਲਟ ਹੋ ਚੱਲ ਗਏ। ਮੁੜ ਕੇ ਮੈਂ ਆਪਦੀ ਹਮਦਰਦੀ ਤੌਰ ਤੇ, ਲੋਕਾਂ ਦੇ ਫੋਨ ਆ ਰਹੇ ਸੀ ਸਾਡੇ ਬੱਚੇ ਸੌਣ ਨਹੀਂ ਦੇ। ਮੈਂ ਕਿਹਾ ਚਲੋ ਯਾਰ ਹਮਦਰਦੀ ਤੌਰ ਤੇ ਇੱਕ ਟਰਾਈ ਲੈ ਲੈਂਦੇ ਹਾਂ। ਆਪਾਂ ਟਰਾਈ ਇੱਕ ਲੈ ਲਈ, ਫੀਡਰ ਹੋਲਡ ਹੋ ਗਿਆ। ਉਸ ਤੋਂ ਬਾਅਦ 'ਚ ਹੁਣ ਮੈਨੂੰ ਦੱਸੋ, ਮੈਂ ਗ੍ਰਿਡ 'ਚ ਆਪਣਾ ਬ੍ਰੇਕਰ ਚੱਲ ਗਿਆ, ਹੁਣ ਆਪਾਂ ਨੂੰ ਬਾਹਰ ਲੈਣ ਤੇ ਥੋੜ੍ਹੀ ਪਤਾ ਕੋਈ ਕੀ ਕਰਨ ਦਾ ਕੀ ਨਹੀਂ ਕਰਦਾ। ਸਾਡਾ ਇੱਥੋਂ ਬ੍ਰੇਕਰ ਔਨ ਔਨ ਤੱਕ ਮਕਸਦ ਹੁੰਦਾ ਜੀ।
ਨਹੀਂ, ਆਪਾਂ ਇੰਨਾ ਕੋ ਅਖਤਿਆਰ ਦਿੰਨੇ ਆ ਕਿਸੇ ਨੂੰ ਕਿ ਹਾਂ ਵੀ ਤੁਸੀਂ ਆਪਣੇ ਆਪ ਅਹ, ਚਲਾ ਲਓ ਸੋਚ ਕਰ ਲਓ?
ਨਹੀਂ ਨਹੀਂ ਜੀ, ਆਪਾਂ ਕਿਸੇ ਨੂੰ ਨਹੀਂ ਦਿੰਦੇ। ਹੁਣ ਆਪਾਂ ਨੂੰ ਬਿਨਾਂ ਦੱਸੇ ਕਿਸੇ ਨੇ ਕੱਟ ਦੀ ਜੋ ਮਰਜ਼ੀ ਕਰਦਾ, ਆਪਾਂ ਇਹਦੇ ਵਿੱਚ ਕੁਝ ਕਰ ਨਹੀਂ ਸਕਦੇ। ਸਾਡੇ ਕੋਲੋਂ ਇੱਥੋਂ ਸਪਲਾਈ ਚੱਲਦੀ ਪਈ ਜੀ।
ਤੇ ਤੁਹਾਨੂੰ ਵੈਸੇ ਪਤਾ ਬੰਦੇ ਕੌਣ ਹੈ?
ਆਪਾਂ ਨੂੰ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਮੈਨੂੰ ਕੋਈ ਨਹੀਂ ਪਤਾ ਕੌਣ ਆ, ਮੈਂ ਤਰਨ ਤਾਰਨ ਤੋਂ ਆ ਕੇ ਬੈਠਾ, ਮੈਨੂੰ ਨਹੀਂ ਪਤਾ ਕਿਹੜੇ ਬੰਦੇ ਕਿਹੜੇ ਨਹੀਂ।
ਅਹ, ਜਿਵੇਂ ਕਿ ਇਹਨਾਂ ਨੂੰ ਤਾਂ ਕਿਹਾ ਜਾ ਰਿਹਾ ਕਿ ਮੈਨੂੰ ਨਹੀਂ ਪਤਾ ਹੈਗਾ।
ਭਾਰਗੋ ਜੀ, ਇਹਨਾਂ ਨੇ ਇਹ ਸਭ ਤੋਂ ਪਹਿਲੀ ਗੱਲ ਤਾਂ ਇਹਨਾਂ ਨੇ ਕਿ ਲੋਕਾਂ ਦੇ ਫੋਨ ਆ ਰਹੇ ਆ।
ਹਾਂ।
ਇਹ ਆਪਦਾ ਜਿਹੜਾ ਸਰਕਾਰੀ ਨੰਬਰ ਇਹਨਾਂ ਦਾ ਬੰਦ ਆ, ਕੱਲ ਦਾ ਮੈਂ ਫੋਨ ਲਾਈ ਜਾਂਦਾ ਇਹਨਾਂ ਨੂੰ, ਪੁੱਛੋ ਫੋਨ ਇਹਨਾਂ ਨੂੰ ਕਿਹੜੇ ਨੰਬਰ ਤੇ ਆ ਗਏ। ਠੀਕ ਹੈ ਜੀ, ਆਪਦੇ ਨੰਬਰ ਤੇ ਇਹਨਾਂ ਨੂੰ ਫੋਨ ਆਏ ਆ। ਇਹਨਾਂ ਨੇ ਸਾਨੂੰ ਸਾਨੂੰ ਆਉਣ ਸਾਰ ਇਹਨਾਂ ਨੇ ਇਹ ਗੱਲ ਕਹੀ।
ਇੱਧਰ ਵਿਖਾਇਓ, ਆਹ ਸਰਕਾਰੀ ਫੋਨ ਜੇ, ਸਰਕਾਰੀ ਫੋਨ ਬੰਦ ਆ, ਠੀਕ ਹੈ।
ਹਾਂਜੀ ਹਾਂਜੀ,
ਇਹਦੀ ਬੈਟਰੀ ਸਾਰਾ ਕੁਝ ਔਨ ਕਰਦੇ ਨਹੀਂ ਚੱਲਦਾ।
ਠੀਕ ਹੈ ਜੀ। ਹਾਂ,
ਤੇ ਆਹ ਮੈਂ ਦੇਖੋ, ਆਹ ਮੇਰਾ ਆਪਣਾ ਪਰਸਨਲ ਫੋਨ ਜੇ, ਆਹ ਰਾਤ ਵੇਖ ਲਓ, ਆਹ ਵੇਖੋ ਮਿਸ ਕਾਲ ਰਾਤ ਕਿੰਨੇ ਫੋਨ ਆਉਂਦੇ। ਤੁਸੀਂ ਕਹੋ ਮੈਂ ਆਪਣੇ ਪਰਸਨਲ ਨੰਬਰ ਤੇ ਕਿੰਨੇ ਫੋਨ ਅਟੈਂਡ ਕਰਾਂ, ਦੱਸੋ ਜੀ।
ਆਹ ਵੇਖੋ, ਆਹ ਵੇਖੋ, ਸਵੇਰੇ ਮੈਨੂੰ ਜੀਰੇ ਤੋਂ ਕੰਪਲੇਨ ਸੈਂਟਰ ਫੋਨ, ਮੈਂ ਕਿਹਾ ਫੀਡਰ ਸਾਡੇ ਤੋਂ ਚੱਲਦਾ ਪਿਆ।
ਕੰਪਲੇਂਟ ਸੈਂਟਰ ਚਤਰਾ।
ਮੈਂ ਉਹਨਾਂ ਨੂੰ ਕੀ ਕਹਿਣਾ, ਜਦੋਂ ਨਹੀਂ ਚੱਲਦਾ ਨਹੀਂ ਚੱਲਦਾ।
ਇਹਨਾਂ ਨੇ ਭਾਰਗੋ ਜੀ ਸਾਨੂੰ ਆਉਣ ਸਾਰ ਇਹ ਗੱਲ ਕਹੀ ਆ, ਇਹ ਹੁਣ ਜੋ ਮਰਜ਼ੀ ਕਹੀ ਜਾਣ, ਅਸੀਂ ਸਾਰਾ ਪਿੰਡ ਇਸ ਗੱਲ ਦਾ ਗਵਾਹ ਵਾ। ਇਹਨਾਂ ਨੇ ਸਾਨੂੰ ਕਿਹਾ ਵੀ ਰਾਤ ਸਾਡੇ ਕੋਲੇ ਬੰਦੇ ਆਏ, ਉਹਨਾਂ ਨੇ ਸੁੱਚ ਕੱਟ ਕੇ ਬਾਹਰੋਂ, ਸਾਨੂੰ ਨਹੀਂ ਪਤਾ ਉਹਨਾਂ ਨੇ ਕਿਹੜੀ ਸੁੱਚ ਕੱਟੀ, ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਸੁੱਚ ਕੱਟ ਕੇ ਟਰਾਈ ਲੈ ਲਈਏ, ਵੀ ਅਸੀਂ ਜਈ ਸਾਹਿਬ ਨਾਲ ਸਾਡੀ ਗੱਲ ਹੋ ਗਈ।
ਤੁਹਾਨੂੰ ਪਤਾ ਉਹ ਬੰਦੇ ਕੌਣ ਆ?
ਇਹ ਸਾਨੂੰ ਉਹ ਤਾਂ ਅਸੀਂ ਪਤਾ ਕਰਨ ਲਈ ਇੱਥੇ ਬੈਠੇ ਆ ਨਾ ਜੀ। ਹੁਣ ਇਹ ਦੱਸਣਗੇ ਨਾ, ਉਹ ਤਾਂ ਇੱਥੇ ਸੰਤੂ ਵਾਲੇ ਤੇ ਬੰਦੇ ਸੌਦੀ ਆ ਕੇ ਇਹਨਾਂ ਨੇ ਹੋਰ ਇੱਥੇ ਬੰਦੇ ਬੁਲਾ ਲਏ, ਉਹਨਾਂ ਚੋਂ ਇੱਕ ਬਸੰਤ ਸਿੰਘ ਪੁੱਤਰ ਮੁਖਤਿਆਰ ਸਿੰਘ ਆ ਜੀ, ਉਹ ਆ ਕੇ ਸਾਡੇ ਗਲ ਪੈਂਦੇ ਆ ਜੀ। ਇੱਥੇ ਆ ਕੇ ਪਿੰਡ ਵਾਲਿਆਂ ਦੇ ਅਸੀਂ ਸੁੱਚ ਫੇਰ ਵੀ ਕੱਟਾਂਗੇ, ਅਸੀਂ ਐਂ ਕਰਾਂਗੇ, ਅਸੀਂ ਤੁਹਾਡੇ ਸੁੱਚ ਕੱਟਾਂਗੇ ਕੱਟਾਂਗੇ।
ਐਵੇਂ ਹੋਈ ਜੀ ਸਭ ਗੱਲ?
ਆਪਾਂ ਇਹਨਾਂ ਨੂੰ ਪਤਾ ਹੋਊਗਾ ਕਿ ਇਹ ਤਾਂ ਆਪਣਾ ਇਹਨਾਂ ਦੇ ਪਿੰਡ ਵਾਲਿਆਂ ਨਾਲ ਕੋਈ ਮੈਟਰ ਨਹੀਂ ਕਿ ਆਪਣੇ ਤੋਂ
ਚਲੋ ਜਿਵੇਂ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਤੁਸੀਂ ਤੋਂ ਉਹਨਾਂ ਤੇ ਕੋਈ ਕਾਰਵਾਈ ਕਰਾਓਗੇ, ਕੋਈ ਦਿਓਗੇ ਕੰਪਲੇਂਟ?
ਕਾਰਵਾਈ। ਮੇਰੀ ਗੱਲ ਸੁਣੋ, ਬੰਦੇ ਇੱਥੇ ਲੈ ਆਉਣ, ਮੈਂ ਪਛਾਣ ਸਕਦਾ, ਪਰ ਮੈਨੂੰ ਪਤਾ ਨਹੀਂ ਜੇ ਕਿਹੜਾ ਬੰਦਾ ਕਿਹੜਾ ਨਹੀਂ ਜੀ।
ਇਹਨਾਂ ਨੇ ਬਾਈ ਜੀ ਨਹੀਂ,
ਇਹਨਾਂ ਦਾ ਆਪਸੀ
ਇਹਨਾਂ ਦਾ ਪਿੰਡ
ਸਾਡਾ ਸਾਡਾ ਕੋਈ ਆਪਸੀ ਰੌਲਾ ਨਹੀਂ ਹੈ ਜੀ ਬਾਈ ਜੀ।
ਇਹਨਾਂ ਦਾ ਆਪਸੀ ਦੋਵਾਂ ਪਿੰਡਾਂ ਦਾ ਰੌਲਾ ਜੀ।
ਇੱਧਰ ਇੱਧਰ ਸਪੀਡ ਲਿਓ।
ਇਹ ਜਦੋਂ ਮੰਨ ਲਓ ਕਿ ਕੋਈ ਵੀ ਇਹਨਾਂ ਦੇ ਇੱਕ ਵਾਰੀ ਨਹੀਂ, ਇਹ ਹਰੇਕ ਵਾਰੀ ਕੋਈ ਵੀ ਫੀਡਰ ਫਾਲਟ ਹੁੰਦਾ ਨਾ, ਇਹ ਆਪਸ 'ਚ ਰੌਲੇ ਕਰਕੇ ਇੱਥੇ ਆ ਜਾਂਦੇ ਬਸ।
ਇਹਦੇ ਵਿੱਚ ਜੇ
ਇਹਨਾਂ ਦਾ ਫੀਡਰ ਚੇਂਜ ਕਿਉਂ ਨਹੀਂ ਕਰਦੇ ਤੁਸੀਂ?
ਇਹ ਅਸੀਂ ਨਹੀਂ ਨਾ
ਸਾਡੇ ਸਾਡਾ ਇਹਨਾਂ ਨਾਲ ਕੋਈ ਰੌਲਾ ਨਹੀਂ, ਸਾਡੇ ਤੋਂ ਬ੍ਰੇਕਰ ਆਨ ਚੱਲਦਾ ਪਿਆ, ਰੀਡਿੰਗ ਅਸੀਂ ਪਾਈ ਹੈ, ਪੂਰਾ ਲੋਡ ਚੱਲਦਾ ਪਿਆ ਬਾਹਰ।
ਉਹ ਫੀਡਰ ਨਾ ਅੱਗੇ ਫਾਲਟ ਸੀ, ਪਿੱਛੇ ਕਿ ਉਹ ਸੁੱਚ ਕੱਟ ਕੇ ਜਿਵੇਂ ਮਤਲਬ ਚੱਲ ਗਿਆ ਵਾ। ਉਹ ਹੁਣ ਇਹ ਨਹੀਂ ਪਤਾ ਕਿ ਕਿੰਨੇ ਕੱਟਿਆ ਕਿਵੇਂ, ਜੇ ਨਾ ਵੀ ਕੱਟਦੇ ਫਿਰ ਵੀ ਫੀਡਰ ਬੰਦ ਸਾਰੀ ਦਾ ਰਹਿਣਾ ਸੀਗਾ। ਸਵੇਰੇ ਜਿਹੜਾ ਚੱਲਿਆ ਵਾ ਉਹ ਸਵੇਰੇ ਵੀ ਬੰਦ ਹੋ ਗਿਆ।
ਅਸੀਂ ਤੇ ਟਰਾਈ ਅਸੀਂ ਤੇ ਬਸ ਅਸੀਂ ਤੇ ਬਸ ਟਰਾਈ ਲਈ ਤੇ ਫੀਡਰ ਚੱਲ ਗਿਆ ਜੀ, ਤੇ ਇਹਨਾਂ ਦਾ ਅੱਗੋਂ ਅੱਧਾ ਚੱਲਿਆ ਪੂਰਾ ਚੱਲਿਆ, ਇਹ ਸਾਨੂੰ ਨਹੀਂ ਪਤਾ ਜੀ।
ਇਹ ਤੋਂ ਧਮਕੀਆਂ ਸਾਨੂੰ ਦੇਣ ਦੇ।
ਭਾਰਗੋ ਜੀ ਆਹ ਦੇਖੋ ਜੀ, ਨੌ ਵੱਜ ਕੇ ਇਕਤਾਲੀ ਮਿੰਟ ਤੇ ਇਹਨਾਂ ਨੇ ਮੈਸੇਜ ਪਾਇਆ ਜੀ ਫਾਲਟ ਦਾ ਗਰੁੱਪ ਦੇ ਵਿੱਚ,
ਹਾਂ, ਸਰਪੰਚ ਸਾਹਿਬ ਵੱਲੋਂ ਦੱਸਿਆ ਜਾ ਰਿਹਾ ਕਿ ਨੌ ਵੱਜ ਕੇ ਇਕਤਾਲੀ ਮਿੰਟ ਤੇ ਜਿਹੜਾ ਮੈਸੇਜ ਪਾਇਆ ਗਿਆ।
ਠੀਕ ਹੈ ਜੀ।
ਤੇ
ਇਹ ਤੋਂ ਬਾਅਦ ਆ ਇਹ ਸਾਨੂੰ ਦੱਸਣ ਵੀ ਕਿਹੜੇ ਅਧਿਕਾਰੀ ਦੇ ਕਹਿਣ ਤੇ ਇਹਨਾਂ ਨੇ ਟਰਾਈ ਲਈ ਆ ਜਾਂ ਕਿਹੜੇ ਅਧਿਕਾਰੀ ਦੇ ਕਹਿਣ ਤੇ ਇਹਨਾਂ ਨੇ ਸੋਚਿਆ। ਇਹਨਾਂ ਨੇ ਪਹਿਲਾਂ ਜਈ ਸਾਹਿਬ ਦਾ ਨਾਂ ਲਿਆ ਜੀ, ਆ ਜਈ ਸਾਹਿਬ ਕੋਲੇ ਬੈਠੇ ਆ, ਕਹਿੰਦੇ ਸਾਡੇ ਨਾਲ ਕੋਈ ਗੱਲ ਨਹੀਂ। ਹੁਣ ਇਹ ਮੁੱਕਰੇ, ਇਹਨਾਂ ਨੇ ਜਈ ਸਾਹਿਬ ਦਾ ਨਾਂ ਲਿਆ ਵੀ ਸਾਨੂੰ ਜਈ ਸਾਹਿਬ ਨੇ ਇਹ ਗੱਲ ਕਹੀ ਆ ਵੀ ਟਰਾਈ ਲੈ ਲਓ। ਅਸੀਂ ਜਈ ਸਾਹਿਬ ਨਾਲ ਗੱਲ ਕਰਾਈ।
ਹੁਣ ਤੁਸੀਂ ਕੰਪਲੇਂਟ ਕਿਹਦੇ ਤੇ ਕਰਨਾ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਕਹਿੰਦੇ ਵੀ ਜਿਹੜੇ ਬੰਦੇ ਨੇ ਸਾਡੀ ਰਾਤ ਸਪਲਾਈ ਬੰਦ ਰੱਖੀ ਆ, ਉਹ ਤੇ ਬਣਦੀ ਵਿਭਾਗੀ ਕਾਰਵਾਈ ਕੀਤੀ ਜਾਵੇ, ਜੋ ਜੋ ਵੀ ਕਾਨੂੰਨ ਦੇ ਤਹਿਤ ਉਹਨੂੰ।
ਕੀ ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂਗਾ, ਹੁਣ ਕਿਵੇਂ ਪੜਤਾਲ ਕਰੋਗੇ ਇਸ ਚੀਜ਼ ਦੀ?
ਦੇਖੋ ਜੀ, ਅਸੀਂ ਇਹਨਾਂ ਨਾਲ ਅੱਗੇ ਵੀ ਗੱਲ ਕਰ ਚੁੱਕੇ ਆ।
ਹੂੰ
ਆਪਾਂ ਸਿੱਖ ਧਰਮ ਨੂੰ ਹਰੇਕ ਬੰਦਾ ਗੁਰੂ ਧਰਮ ਨੂੰ ਮੰਨਦਾ। ਇਹ ਵੀਰ ਨੂੰ ਅਸੀਂ ਇਹ ਕਹਿੰਦਾ ਸੀ ਅੱਗੇ ਵੀ ਮੈਂ ਕਿਸੇ ਦੇ ਕਹਿਣ ਤੇ ਸੁੱਚ ਨਹੀਂ ਲਾਈ, ਮੈਂ ਆਪਦੀ ਆਪ ਸੁੱਚ ਲਾਈ ਆ। ਇੱਥੇ ਨਾਲ ਹੀ ਗੁਰਦੁਆਰੇ ਛੇਵੇਂ ਪਾਤਸ਼ਾਹ ਠੱਠਾ ਸਾਹਿਬ ਗੁਰਦੁਆਰਾ, ਇਹਨੇ ਸਾਨੂੰ ਸਾਰੇ ਪਿੰਡ ਨੂੰ ਕਿਹਾ, ਇਹ ਇੱਧਰ ਨੂੰ ਹੱਥ ਕਰਕੇ ਕਹਿ ਦੇਵੇ ਵੀ ਮੈਂ ਆਪਦੀ ਆਪ ਸੁੱਚ ਲਾਈ ਆ, ਮੈਂ ਕਿਸੇ ਪ੍ਰਾਈਵੇਟ ਬੰਦੇ ਦੇ ਕਹਿਣ ਤੇ ਨਹੀਂ ਲਾਈ।
ਬਿਲਕੁਲ
ਅਸੀਂ ਆਪਦੀ ਜੋ ਵੀ ਕੁਝ ਹੋਇਆ ਉਹਦੀ ਅਸੀਂ ਗਲਤੀ ਮੰਨ ਕੇ ਅਸੀਂ ਆਪਦੇ ਘਰੇ ਬੈਠ।
ਠੀਕ ਹੈ ਨਾ।
ਹਾਂਜੀ, ਮੈਂ ਮੰਨਦਾ ਇਹਨਾਂ ਦੀ ਗੱਲ, ਮੈਂ ਵੀ ਸਿੱਖ ਧਰਮ ਨੂੰ ਮੰਨਦਾ, ਠੀਕ ਹੈ ਜੀ। ਹੁਣ ਆਪਾਂ ਆਹ ਇਹਨਾਂ ਦੇ ਪਿੰਡ ਦੇ ਰੌਲਿਆਂ ਦੇ ਕਰਕੇ ਮੈਂ ਗੁਰੂ ਘਰ ਜਾ ਕੇ ਉਧਰ ਨੂੰ ਮੂੰਹ ਕਰਕੇ ਸਹੁੰ ਖਾਵਾਂ, ਮੈਂ ਇਹ ਚੀਜ਼ ਨੂੰ ਸ਼ੋਭਾ ਨਹੀਂ ਦਿੰਦਾ, ਠੀਕ ਹੈ, ਇਹ ਸਾਡੇ ਧਰਮ ਦੇ ਖਿਲਾਫ ਹੋ ਜਾਂਦਾ, ਠੀਕ ਆ।
ਨਹੀਂ, ਸੋ ਤਾਂ ਚਲੋ ਆਪਾਂ ਨੂੰ ਵੀ ਪਤਾ ਕਿ ਸੱਚੀ ਵੀ ਝੂਠੀ ਤੇ ਮਾੜੀ ਹੈ ਤੇ ਦੂ ਝੂਠੀ ਵੀ ਮਾੜੀ ਹੈ, ਹਨਾ।
ਹਾਂਜੀ, ਮਾੜੀ ਹਾਂਜੀ ਹਾਂਜੀ, ਇਸ ਚੀਜ਼ ਬੱਲੇ ਭਾਵੇਂ ਇਹ ਜੋ ਮਰਜ਼ੀ ਕਹੀ ਜਾਣ ਪਿੰਡ ਵਾਲੇ, ਆਪਣੇ ਮੇਰੇ ਤੋਂ ਪ੍ਰੂਫ ਹੈਗੇ, ਮੇਰਾ ਫਿਟਰ ਰਿਕਾਰਡ ਆਉਣ ਚੱਲਿਆ ਵਾ, ਸਾਰਾ ਕੁਝ ਹੋਇਆ। ਬਾਕੀ ਇਹ ਜੋ ਬਿਆਨ ਦੇ ਜੇ ਇਹਨਾਂ ਵਿੱਚ ਮੈਂ ਕੁਝ ਕਹਿ ਨਹੀਂ ਸਕਦਾ ਜੀ।
ਹੁਣ ਕੀ ਕਾਰਵਾਈ ਕੀ ਕਰੋਗੇ ਤੁਸੀਂ ਇਹਦੇ 'ਚ?
ਕਾਰਵਾਈ ਸਾਡੀ ਕੋਈ ਨਹੀਂ, ਇਹਨਾਂ ਦਾ ਫੀਡਰ ਫਾਲਟ ਆ। ਇਹ ਆਪਣੇ ਜੇਈ ਸਾਹਿਬ ਬੈਠੇ ਆ, ਇਹ ਇਹਨਾਂ ਨੇ ਫਾਲਟ ਕਢਾ।
ਨਹੀਂ, ਜਿਨ੍ਹਾਂ ਨੇ ਇਹ ਸੁੱਚ ਕੱਟੀ ਇਹਨਾਂ ਦੀ, ਉਹਨਾਂ ਦੀ ਕੋਈ ਕਾਰਵਾਈ?
ਮੈਨੂੰ ਪਤਾ ਹੀ ਨਹੀਂ ਸੋਚਿਆ, ਇੱਥੇ ਹਜ਼ਾਰਾਂ ਬੰਦੇ ਆਉਂਦੇ ਲਾਈਟ ਪੁੱਛਣ ਜੀ, ਫੀਡਰ ਫਾਲਟ ਹੋ ਜਾਂਦਾ, ਮੈਨੂੰ ਦੱਸੋ ਕਿਹਦਾ ਨਾਂ ਲਵਾਂ ਜੀ, ਦੱਸੋ। ਨਾਲੇ ਪਹਿਲੀ ਗੱਲ ਮੈਂ ਕਿਸੇ ਦੇ ਕਹਿੰਦੇ ਚਲਾਈ ਨਹੀਂ, ਮੈਂ ਤੇ ਆਪਣੇ ਤੌਰ ਤੇ ਫੀਡਰ ਦੀ ਟਰਾਈ ਲਈ ਆ, ਫੀਡਰ ਹੋਲਡ ਹੋ ਗਿਆ। ਦੱਸੋ ਹੁਣ ਮੈਂ ਇੱਥੇ ਗਲਤ ਕੀ ਕੀਤਾ ਜੀ?
ਕੀ ਕਰੋਗੇ ਹੁਣ, ਕੀ ਮੰਗ ਕਰਦੇ?
ਨਹੀਂ, ਅਸੀਂ ਤਾਂ ਅਸੀਂ ਤਾਂ ਮੰਗ ਕਰਦੇ ਹਾਂ ਜੀ, ਅਸੀਂ ਤਾਂ ਐਕਸੀਅਨ ਸਾਹਿਬ ਨੂੰ ਬੇਨਤੀ ਕਰਦੇ ਹਾਂ, ਐਸਡੀਓ ਸਾਹਿਬ ਨੂੰ ਕਰਦੇ ਹਾਂ ਵੀ ਜੋ ਬਣਦੀ ਸਾਨੂੰ ਕਾਰਵਾਈ ਕੀਤੀ ਜਾਵੇ, ਜੋ ਰਿਪੋਰਟ ਆ ਸਾਨੂੰ ਬਣਾ ਕੇ ਦਿੱਤੀ ਜਾਵੇ, ਜਿਹਦੇ ਕੋਈ ਅਸੀਂ ਹਰੇਕ ਥਾਂ ਦੀ ਪਹੁੰਚ ਕਰਨ ਨੂੰ ਤਿਆਰ ਆ। ਅਸੀਂ ਇਹ ਟਿਕ ਕੇ ਤਾਂ ਬੈਠਣਾ ਨਹੀਂ, ਕਿਉਂਕਿ ਇਹ ਸਾਡੇ ਨਾਲ ਇੱਕ ਵਾਰ ਨਹੀਂ, ਇਹ ਚੌਥੀ ਪੰਜਵੀਂ ਵਾਰ ਹੋ ਚੁੱਕਿਆ ਜੀ ਵੀ ਜਦੋਂ ਕੋਈ ਗੱਲ ਹੁੰਦੀ ਸਾਡੀ ਸਪਲਾਈ ਬੰਦ ਕਰ ਦਿੱਤੀ ਜਾਂਦੀ ਆ। ਤੇ ਸਪਲਾਈ ਜਿਹੜੀ ਬਿਜਲੀ ਲੈਣ ਦਾ ਹਰੇਕ ਨੂੰ ਹੱਕ ਆ ਜੀ। ਇਹ ਨਹੀਂ ਵੀ ਜੇ ਕਿਸੇ ਦੇ ਖੇਤ ਵਿੱਚ ਦੀ ਖੰਭਾ ਲੰਘਦਾ, ਉਹਦੇ ਕੋਲ ਇਹ ਅਧਿਕਾਰ ਆ ਵੀ ਉਹ ਦੂਜੇ ਦੀ ਸੁੱਚ ਕੱਟ ਦੇਵੇ।
ਅੱਛਾ, ਉਹ ਖੇਤ ਦੇ ਵਿੱਚੋਂ ਲੰਘਦਾ ਕੰਮ।
ਨਹੀਂ, ਉਹ ਕਹਿੰਦੇ ਆ ਨਾ ਜੀ ਸਾਡੇ ਪਿੰਡ ਵਿੱਚ ਦੀ ਜਾਂਦੀ ਆ ਲਾਈਨ, ਅਸੀਂ ਤਾਰਾਂ ਪਵਾਈਆਂ, ਅਸੀਂ ਇਹ ਕੀਤਾ, ਇਹ ਗੱਲਾਂ ਕਰਦੇ ਆ ਜੀ।
ਅਹ ਜਿਵੇਂ ਕਿ ਦੋਵਾਂ ਪਿੰਡਾਂ ਦਾ ਮਸਲਾ ਹੈ ਤੇ ਇੱਕ ਜਿਹੜਾ ਪਿੰਡ ਹੈ ਉਹ ਇਹਨਾਂ ਦੀ ਜਿਹੜੀ ਲਾਈਟ ਹੈ ਅਹ ਕੱਚਰਭੰਨ ਦੀ ਜਿਹੜੀ ਸੁੱਚ ਕੱਟ ਦਿੱਤੀ ਜਾਂਦੀ ਹੈ ਤੇ ਬਿ- ਬਿਜਲੀ ਵਿਭਾਗ ਵੱਲੋਂ ਜਿਹੜਾ ਕਿ ਕਿਹਾ ਜਾ ਰਿਹਾ ਕਿ ਸਾਨੂੰ ਇਸ ਬਾਰੇ ਨਹੀਂ ਪਤਾ, ਕਿ ਸਾਡੇ ਵੱਲੋਂ ਤਾਂ ਸਿਰਫ ਸੁੱਚ ਲਗਾਈ ਗਈ ਸੀ ਤੇ ਦੇਖਿਆ ਗਿਆ ਸੀ ਕਿ ਲਾਈਟ ਆ ਰਹੀ ਹੈ ਕਿ ਨਹੀਂ ਆ ਰਹੀ, ਪਰ ਲਾਈਟ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਚੱਲਦੀ ਪਈ ਸੀ, ਪਰ ਉਹ ਜਿਹੜੇ ਦੋਸ਼ੀ ਅਹ, ਵਿਅਕਤੀ ਨੇ ਉਹਨਾਂ ਦੀ ਹਜੇ ਪਛਾਣ ਇਹਨਾਂ ਨਹੀਂ ਆ ਰਹੀ ਗੀ ਤੇ ਪਿੰਡ ਵਾਸੀ ਜਿਹੜੇ ਕਿ ਮੰਗ ਕਰ ਰਹੇ ਨੇ ਕਿ ਇਸ ਦੀ ਪੜਤਾਲ ਕਰਕੇ ਤੇ ਜਿਹੜਾ ਕਿ ਉਹਨਾਂ ਤੇ ਕਾਰਵਾਈ ਜ਼ਰੂਰ ਕੀਤੀ ਜਾਵੇ।
ਹਾਂ, ਠੀਕ ਹੈ ਬਾਈ ਜੀ, ਲਿਆਓ ਕਾਪੀ ਪੈਨ ਲਿਖ ਕੇ ਦਿਓ।
ਦੀਪਕ ਭਾਰਗਵ, ਰੀਅਲ ਨਿਊਜ਼, ਝੀਰਾ।
ਹਾਂ। ਹਾਂ।